ਸੀ। ਇਹ ਯੂਨੀਵਰਸਿਟੀ ਦਾ ਕੈਂਪਸ ਕਿਹਨੇ ਬਣਾਇਆ? ਇਹ ਕੇਂਦਰ ਨੇ ਬਣਾਇਆ। ਇਹ ਸਾਰਾ ਕੈਂਪਸ ਅਸੀਂ ਬਣਾਇਆ ਹੈ। PanjabUniversity ਦਾ ਕੈਂਪਸ ਅਸੀਂ ਬਣਾਇਆ ਹੈ। ਚੌਦਾਂ ਤੇ ਪੱਚੀ ਸੈਕਟਰ ਦੀ ਜ਼ਮੀਨ ਅਸੀਂ ਦਿੱਤੀ ਹੈ। ਅਸੀਂ ਇਹਨੂੰ ਚਲਾਉਂਦੇ ਰਹੇ ਹਾਂ। ਛਿਆਹਠ ਤੋਂ ਪਹਿਲਾਂ ਇਹਨੂੰ ਕੌਣ ਚਲਾਉਂਦਾ ਸੀ? ਜਿਹੜੇ ਇਹ ਚੌ- ਰੌਲਾ ਪਾਉਂਦੇ ਨੇ, ਉਹਨਾਂ ਨੂੰ ਪੁੱਛੋ ਵੀ ਛਿਆਹਠ ਤੋਂ ਪਹਿਲਾਂ ਕੌਣ ਚਲਾਉਂਦਾ ਸੀ। ਅਗਲੀ ਗੱਲ, ਉਦੋਂ ਤਾਂ ਦਸਵੀਂ ਦੇ ਇਮਤਿਹਾਨ ਵੀ ਯੂਨੀਵਰਸਿਟੀ ਲੈਂਦੀ ਸੀ। ਇਸ ਤੋਂ ਅਗਲਾ ਸਵਾਲ ਹੈ ਮੇਰਾ, ਜਦ ਕੇਂਦਰ ਆਪਦੀ ਚੌਧਰ ਕਰਦਾ ਹੈ, ਕੇਂਦਰ ਬਾਕੀ ਯੂਨੀਵਰਸਿਟੀ ਨੂੰ ਕੀ ਫੰਡ ਨਹੀਂ ਕਰਦਾ? ਜੇ ਯੂ ਜੀ ਸੀ ਨੋਰਮ ਬਣਾ ਕੇ ਕੇਂਦਰ ਨੇ ਤੈਅ ਕਰਨਾ ਹੋਵੇ, ਹੁਣ ਇਹਦੇ ਉਦਾਹਰਨ ਦੇ ਦਿੰਦਾ ਮੈਂ, ਉੱਨੀ ਸੌ ਅਠਾਨਵੇਂ ਚ ਬਾਦਲ ਸਾਹਿਬ ਦੀ ਸਰਕਾਰ ਸੀ, ਮੈਂ ਡਾਇਰੈਕਟੋਰੇਟ 'ਚ ਗਿਆ, ਸਾਨੂੰ ਸਵਾਲ ਭੇਜਿਆ ਉਹਨਾਂ ਨੇ ਮੁੱਖ ਮੰਤਰੀ ਆਫਿਸ ਚੋਂ ਕਿ ਸਾਡੇ ਐਮਪੀ ਕੇਂਦਰ ਨੂੰ ਕੀ ਕਹਿਣ, ਤੁਹਾਡੇ ਵਿਭਾਗ ਬਾਰੇ ਕੀ ਮੰਗ ਕਰਨ। ਮੈਂ ਲਿਖ ਕੇ ਭੇਜਿਆ, ਜੇ ਸ਼ਰਤਾਂ ਕੇਂਦਰ ਨੇ ਤੈਅ ਕਰਨੀਆਂ ਨੇ ਕਿ ਮੈਡੀਕਲ ਕਾਲਜਾਂ ਦੇ ਨਾਰਮ ਮਾਪਦੰਡ ਕੀ ਹੋਣਗੇ, ਕਿਹੋ ਜਿਹਾ ਸਾਜੋ ਸਮਾਨ ਹੋਊਗਾ, ਕਿੰਨੀਆਂ ਸੀਟਾਂ ਹੋਣਗੀਆਂ, ਕਿੰਨੀ ਬਿਲਡਿੰਗ ਹੋਏਗੀ, ਤਾਂ ਪੈਸੇ ਵੀ ਕੇਂਦਰ ਦੇ। ਨਹੀਂ ਅਸੀਂ ਆਪਣੀਆਂ ਸ਼ਰਤਾਂ ਆਪੇ ਤੈਅ ਕਰ ਲਾਂਗੇ, ਆਪੇ ਅਸੀਂ ਉਹਨੂੰ ਬਣਾ ਲਾਂਗੇ, ਆਪੇ ਖਰਚਾ ਕਰ ਲਾਂਗੇ। ਜੇ ਕੇਂਦਰ ਨੇ ਤੈਅ ਕਰਨਾ ਹੈ ਵੀ ਇੱਥੇ ਕੋਰਸ ਕਿਵੇਂ ਹੋਊ, ਫਲਾਣਾ ਕਿਵੇਂ ਹੋਊ, ਆਹ ਕਿਵੇਂ ਹੋਊ, ਆਹ ਕਿਵੇਂ ਹੋਊ, ਫਿਰ ਕੇਂਦਰ ਪੈਸੇ ਕਿਉਂ ਨਾ ਦੇਵੇ? ਇਹ ਤਾਂ ਬੜਾ ਸੌਖਾ ਹੈ। ਕੱਲ੍ਹ ਨੂੰ ਕਹਿ ਦੇਣ ਵੀ ਇੱਥੇ ਜੀ ਤੁਸੀਂ ਏ ਆਈ ਨਾਲ ਹੀ ਇਲਾਜ ਸ਼ੁਰੂ ਕਰੋ ਤੇ ਪਰ ਪੈਸੇ ਤੁਸੀਂ ਲਓ। ਇਹ ਤਾਂ ਕਹਿੰਦੇ ਵੀ ਚੜ੍ਹ ਜਾ ਬੱਚਾ ਸੂਲੀ ਰਾਮ ਭਲੀ ਕਰੇਂਗੇ। ਇਹ ਤਾਂ ਬੜਾ ਸੌਖਾ ਕੰਮ ਹੈ। ਕੇਂਦਰ ਜੇ ਪੈਸੇ ਦੇ ਰਿਹਾ, ਕੇਂਦਰ ਨੇ ਇਹਦੇ ਤੇ ਕਿਹਾ ਵੀ ਅਸੀਂ ਐਡਮਿਨਿਸਟ੍ਰੇਸ਼ਨ ਕਰਾਂਗੇ, ਐਵੇਂ ਥੋੜ੍ਹਾ ਚੌਧਰੀ ਬਣਿਆ ਹੋਇਆ। ਐਂ ਤਾਂ ਕੱਲ੍ਹ ਨੂੰ ਕੋਈ ਚੰਡੀਗੜ੍ਹ 'ਚ ਵੀ ਚੰਡੀਗੜ੍ਹ 'ਚ ਜੀ ਕੇਂਦਰ ਖਰਚਾ ਕਰ ਰਿਹਾ, ਫਿਰ ਚੰਡੀਗੜ੍ਹ ਕੇਂਦਰ ਦਾ ਹੋ ਗਿਆ, ਤੁਹਾਡੇ ਖਰਚ ਖਰਚਾ ਕਰਨ ਨਾਲ ਹੋ ਗਿਆ।